ਪੰਜਾਬ ਭਰ ਦੇ ਵਿੱਚ ਤਹਿਸੀਲਦਾਰ ਸੌਵਰ ਤੋਂ ਹੜਤਾਲ ਤੇ ਹੁੰਦੇ ਕਰਕੇ ਲੋਕਾਂ ਨੂੰ ਕਾਫੀ ਤੰਗੀ ਪਛੰਦਾ ਸਾਹਮਣਾ ਕਰਨਾ ਪੈ ਰਿਹਾ ਹੈ ਜਿਸ ਦੇ ਚਲਦੇ ਪੰਜਾਬ ਭਰ ਦੇ ਲੋਕਾਂ ਨੂੰ ਕਾਫੀ ਮੁਸ਼ਕਿਲਾਂ ਵੀ ਆ ਰਹੀਆਂ ਹਨ ਲੋਕ ਤਹਿਸੀਲਾਂ ਵਿਚ ਆ ਰਹੇ ਹਨ ਪਰ ਰਜਿਸਟਰੀਆ ਕਰਾਉਣ ਦੇ ਲਈ ਉਹਨਾਂ ਦੇ ਰਜਿਸਟਰੀਆ ਮੋਹ ਨਹੀਂ ਰਹੀਆਂ ਹਾਲਾਂਕਿ ਭਗਵਾਨ ਕਮਨ ਸਰਕਾਰ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ ਪਰ ਫਿਰ ਵੀ ਲੋਕਾਂ ਨੂੰ ਠੱਕੇ ਖਾਣੇ ਪੈ ਰਹੇ ਹਨ ਇਸ ਮੌਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਕਰਪੱਤੇ ਤੇ ਕੀਤਾ ਜਾ ਰਿਹਾ ਕੰਮ ਅਸਲਾਗਾਯੋਗ ਹੈ ਪਰ ਅਕਸਰ ਸਰਕਾਰ ਨੂੰ ਦਿਖਾ ਰਹੇ ਹਨ ਤੇ ਅੱਖਾਂ ਦੇ ਵਿੱਚ ਘੱਟਾ ਹੀ ਪਾ ਰਹੇ ਹਨ ਇਸ ਮੌਕੇ ਤੇ ਜਦੋਂ মিডিਆ ਟੀਮ ਅੰਮ੍ਰਿਤਸਰ ਦੀ ਤਹਿਸੀਲ ਦੇ ਵਿੱਚ ਪਹੁੰਚੀ ਤਾਂ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਲੋਕ মিডিਆ ਅੱਗੋਂ ਉਸਦੇ ਹੀ ਨਜ਼ਰ ਆਏ ਉਥੇ ਹੀ মিডিਆ ਨਾਲ ਗੱਲਬਾਤ ਕਰਦੇ ਹੋਏ ਸਮਾਜ ਸੇਵਕ ਇੰਜੀਨੀਅਰ ਪੌਣ ਸ਼ਰਮਾ ਨੇ ਕਿਹਾ ਕਿ ਪੰਜਾਬ ਸਰਕਾਰ ਦਾ ਇਹ ਸੁਲਾਗਾ ਜੋ ਕਦਮ ਹੈ ਕਿ ਰਿਸ਼ਵਤਖੋਰ ਨੂੰ ਰੋਕਣ ਦੇ ਲਈ 비ジネス ਵੱਲੋਂ ਜਿਹੜੇ ਅਫਸਰਾਂ ਦੇ ਕਾਰਵਾਈ ਕੀਤੀ ਜਾ ਰਹੀ ਹੈ ਪਰ ਉਥੇ ਹੀ ਜਿਹੜੇ ਅਫਸਰ ਹਨ ਵੱਡੇ ਵੱਡੇ ਓਟਿਆ ਦੇ ਤਨਾਤ ਉਹ ਸਰਕਾਰ ਦੀ ਅੱਖਾਂ ਦੇ ਵਿੱਚ ਘੱਟਾ ਪਾ ਰਹੇ ਹਨ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੇਕਰ ਸਾਡੇ ਇਹ ਕਾਰਵਾਈ ਹੋਵੇਗੀ ਤਾਂ ਕੋਈ ਵੀ 비ジネス ਅਧਿਕਾਰੀ ਹੋਵੇ ਜਾਂ ਮੰਤਰੀ ਹੋਵੇ ਜਾਸੰਤਰੀ ਹੋਵੇ ਬਚੇਗਾ ਨਹੀਂ ਅਸੀਂ ਵੀ ਆਪਣਾ ਮੂੰਹ ਖੋਲਾਂਗੇ ਗੁਰਸ਼ਰਨ ਸਿੰਘ ਸਟੇਕ ਨਰਕ ਦਾ ਬਤੌਰ ਕੰਮ ਕਰਦਾ ਨਹੀਂ ਮੈਂ ਸਰ ਜਿਹੜੇ ਸੀਤਾਰਾਂ ਨੂੰ ਕਾਦੀ ਹੜਤਾਲ ਕੀਤੀ ਕੀ ਰਜਿਸਟ੍ਰੇਸ਼ਨ ਕਰਬ ਹੋ ਗਈ ਕੁਝ ਸਰ ਤਹਿਸੀਲਦਾਰਾਂ ਨੇ ਰਜਿਸਟ੍ਰੇਸ਼ਨ ਦਾ ਕੰਮ ਛੱਡਿਆ ਹੋਇਆ ਜੀ ਅਸੀਂ ਆਪਣੀ ਡਿਊਟੀ ਤੇ ਹਾਜ਼ਰ ਬੈਠੇ ਹੋਏ ਹਾਂ ਹਲੇ ਤੱਕ ਇੱਕ ਉਦਕਰ ਸਾਲੇ ਨੂੰ 7 ਮਾਰਚ ਤੱਕ ਕਾਲ ਦਿੱਤੀ ਹੋਈ ਹੈ ਜੀ ਉਹਨਾਂ ਨੇ ਅੱਗੇ ਕੀ ਐਕਸ਼ਨ ਲੈ ਲਿਆ ਜਾਂ ਵਾਪਸ ਆਂਦੇ ਉਹਨਾਂ ਦਾ ਹੈ ਜੀ ਡਿਸੀਜਨ ਸੀਏ ਵੱਲੋਂ ਟਵੀਟ ਜਾਰੀ ਕੀਤਾ ਗਿਆ ਕਿ ਇਹ ਜਿਹੜੇ ਸੀਰ ਦਾ ਛੁੱਟੀ ਤੇ ਬਿਸ਼ੇ ਚਲੇ ਜਰ ਆਪਾਂ ਨਵੇਂ ਅਫਸਰ ਲਿਆ ਕੇ ਤੇ ਬੇਟੂ ਦੀ ਤਣਾਅ ਕਰਾਂਗੇ ਲੋਕਾਂ ਨੂੰ ਕਹਿੰਦੇ ਫੋਰਨ ਹੈ ਕਿ ਆ ਰਹੇ ਇਹਦੇ ਬਾਰੇ ਸਰ ਉੱਚ ਅਧਿਕਾਰੀ ਕੁਝ ਫੈਸਲਾ ਲੈ ਸਕਦੇ ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ ਜੋ ਵੀ ਫੈਸਲਾ ਲੈਣਗੇ ਉੱਚ ਅਧਿਕਾਰੀ ਲੈਣਗੇ ਲੋਕ ਆ ਰਹੇ ਵੈਸੇ ਵਿੱਚ ਲੋਕਾਂ ਨੂੰ ਆਲਮੋਸਟ ਜ਼ਿਆਦਾਤਰ ਤੋਂ ਪਤਾ ਹੀ ਹੈ ਬਰ ਲਿਖਣ ਵਾਲੇ ਵੀ ਦੱਸ ਦਿੰਦੇ ਆ ਹੁਣ ਅੱਗੇ ਜਦੋਂ ਬੈਠਣਗੇ ਫਿਰ ਲੋਕੀ ਆਉਣਾ ਸ਼ੁਰੂ ਕਰਨਗੇ ਜੀ ਕੋਈ ਨਹੀਂ ਆ ਰਿ ਆ ਦੱਸ ਕੇ ਤੇ ਅੱਜ ਜਿਹੜੇ ਤਹਿਸੀਲਦਾਰਾਂ ਨੂੰ ਕੱਲ੍ਹ ਦੀ ਹੁਕਮ ਕੀਤੀ ਗਈ ਲੋਕ ਫਟੇ ਫੁਆਰ ਹੋਵੇ ਕੀ ਕਰਾਂਗੇ ਜਿਨੀਆਂ ਪਵਨ ਸ਼ਰਮਾ ਜੀ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਪੂਰੇ ਪੰਜਾਬ ਦੇ ਵਿੱਚ ਤਹਿਸੀਲਦਾਰ ਔਰ ਨਾਇਬ ਤਹਿਸੀਲਦਾਰਾਂ ਦੀ ਵੱਡੀ ਸਟ੍ਰਾਈਕ ਦੇ ਨਾਲ ਆਮ ਆਵਾਮ ਆਮ ਜਨਤਾ ਇਸ ਕਿਸਮਾ ਪੁਰਸੀ ਦੇ ਹੈਲਪਲੈਸਨੈਸ ਦੀ ਸ਼ਿਕਾਰ ਹੋ ਗਈ ਆ ਮਜ਼ਲੂਮ ਲੋਕ ਇੱਥੇ ੱੱਕੇ ਖੰਦੇ ਫਿਰ ਰਿਹਾ ਤਹਿਸੀਲਾਂ ਦੇ ਵਿੱਚ ਉਹਨਾਂ ਦੀਆਂ ਰਜਿਸਟਰੀਆਂ ਨਹੀਂ ਹੋ ਰਹੀਆਂ ਤੰਗ ਪਰੇਸ਼ਾਨ ਹੋ ਰਿਹਾ ਨਿੱਜੀ ਵੀ ਮੈਂ ਇਹ ਕਈ ਬੰਦਿਆਂ ਨੂੰ ਮਿਲਿਆ ਕੋਈ ਵੀ ਇੱਥੇ ਆਇਆ ਕਿਸੇ ਨੇ ਸ਼ਾਮ ਨੂੰ ਵਿਦੇਸ਼ ਜਾਣਾ ਕੋਈ ਆਪਣੇ ਪਰਿਵਾਰ ਦੇ ਨਾਲ ਆਇਆ ਕੋਈ ਬਜ਼ੁਰਗ ਆਇਆ ਉਹ ਇੱਥੇ ਖੱਜਲ ਖੋਰੀ ਦੇ ਸ਼ਿਕਾਰ ਹੋ ਰਿਹਾ ਤੁਸੀਂ ਜਾਣਦੇ ਹੋ ਕਿ ਵਿジネス ਬਿਊਰੋ ਨੇ ਇੱਕ ਤਹਿਸੀਲਦਾਰ ਉੱਤੇ ਕਾਰਵਾਈ ਕੀਤੀ ਹੈ ਤੇ ਇਹ ਤਹਿਸੀਲਦਾਰਾਂ ਦਾ ਲਾਣਾ ਜਿਹੜੇ ਕਿ ਕੁਝ ਇੱਕ ਕਾਲੀਆਂ ਭੇਡਾਂ ਮੈਂ ਸਾਰਿਆਂ ਨੂੰ ਕਰਪਟ ਨਹੀਂ ਕਹਿ ਰਿਹਾ ਕੁਝ ਇੱਕ ਜਿਹੜੇ ਨਿਹਾਇਤ ਕਰਪਟ ਲੋਕ ਆ ਜਿਨ੍ਹਾਂ ਦੀ ਤਾਂ ਲਿਸਟ ਵੀ ਪੰਜਾਬ ਸਰਕਾਰ ਨੇ 2023 ਦੇ ਵਿੱਚ ਜਾਰੀ ਕਰਦੀ ਸੀ 19 ਜ਼ਿਲ੍ਹਿਆਂ ਦੇ ਵਿੱਚ ਕਰਪਟ ਨਾਇਬ ਜ਼ਿਲ੍ਹਾ ਤਹਿਸੀਲਦਾਰ ਔਰ ਉਹਨਾਂ ਦੇ ਨਾਲ ਜਿਹੜੇ ਸਾਥੀ ਐਡਵੋਕੇਟਸ ਕਈ ਰਜਿਸਟਰੀ ਕਲਾਸ ਇਦਾਂ ਦੇ ਲੋਕਾਂ ਦਾ ਮੰਜਰੀਆਮ ਲਿਸਟ ਕਰ ਦਿੱਤੀ ਸੀ ਉਹਨਾਂ ਉੱਤੇ ਅਜੇ ਕਾਰਵਾਈ ਦੀ ਲੋਕ ਉਡੀਕ ਕਰ ਰਹੇ ਸੀ ਉਸ ਤੋਂ ਪਹਿਲਾਂ ਹੀ ਇਹ ਜਿਹੜੀ ਆ ਇਹਨਾਂ ਲੋਕਾਂ ਨੇ ਹੜਤਾਲ ਕਰ ਦਿੱਤੀ ਜਿਸ ਦੇ ਨਾਲ ਆਮ ਲੋਕਾਂ ਨੂੰ ਤੰਗੀ ਪੇਸ਼ੀ ਦਾ ਸਾਹਮਣਾ ਕਰਨਾ ਪੈ ਰਿਹਾ ਔਰ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਲਓ ਕਿ ਇਹ ਲੋਕ ਜਿਹੜੇ ਲੋਕ ਜਿਹੜੀ ਯੂਨੀਅਨਸ ਕਰਪਟ ਤਹਿਸੀਲਦਾਰਾਂ ਨੂੰ ਬਚਾਉਂਦੀਆਂ ਗੱਲਾਂ ਕਰਦੀਆਂ ਇਹਦਾ ਮਤਲਬ ਹੈ ਕਿ ਉਹ ਕਰਪਟ ਨੂੰ ਲੀਗਲਾਈਜ਼ ਕਰਨਾ ਚਾਹੁੰਦੇ ਆ ਲੋਕਾਂ ਦੇ ਉੱਤੇ ਇਨਫੋਰਸ ਕਰਨਾ ਚਾਹੁੰਦੇ ਆ ਕਿ ਉਹ ਪੈਸੇ ਦੇਣ ਫੀਰ ਰਜਿਸਟਰੀ ਹੋਵੇ ਤਹਿਸੀਲਾਂ ਦੇ ਵਿੱਚ ਜ਼ਿਆਦਾਤਰ ਕਾਊਟਸ ਜ਼ਿਆਦਾਤਰ ਪ੍ਰਾਈਵੇਟ ਕਰਿੰਦੇ ਔਰ ਵਸੀਕਾ ਨਵੀਸਾਂ ਦੇ ਰਾਹੀਂ ਵੀ ਰਿਸ਼ਵਤਖੋਰੀ ਦਾ ਧੰਦਾ ਇੰਨਾ ਚੱਲ ਰਿਹਾ ਕਿ ਕੋਈ ਵੀ ਬੰਦਾ ਬਿਨਾਂ ਪੈਸੇ ਦਿੱਤੇ ਆਪਣਾ ਕੰਮ ਹੀ ਨਹੀਂ ਕਰਾ ਸਕਦਾ ਔਰ ਇਹ ਉਹ ਨੌਕਰਚਾ ਜਿਹੜੇ ਆਪਣੀ ਤਨਖਾਹ ਦੇ ਬਲਬੋਤੇ ਦੇ ਉੱਪਰ ਐਡੇ ਵੱਡੇ ਘਰਾਂ ਦੇ ਵਿੱਚ ਨਹੀਂ ਰਹਿ ਸਕਦੇ 6-6 ਏਸੀ ਘਰਾਂ ਦੇ ਵਿੱਚ ਨਹੀਂ ਲਾ ਸਕਦੇ 3-3 4-4 ਕਾਰਾਂ ਨਹੀਂ ਰੱਖ ਸਕਦੇ ਇਹਨਾਂ ਦੀ ਵਿਜੀਲੈਂਸ ਇਨਕੁਆਰੀ ਹੋਰ ਹੋਣੀ ਚਾਹੀਦੀ ਹੈ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਕਿ ਇਹਨਾਂ ਦੇ ਪੈਸਿਆਂ ਦਾ ਸਰੋਤ ਕੀ ਆ ਇਹਨਾਂ ਪੈਸਾ ਇਕੱਠਾ ਕਿਵੇਂ ਕਰ ਰਿਆ ਫਿਰ ਇਹ ਚੀਕਦੇ ਕਿਉਂ ਆ ਔਰ ਜਿਹੜੇ ਯੂਨੀਅਨ ਦੇ ਪ੍ਰੈਜ਼ੀਡੈਂਟ ਆ ਉਹਨਾਂ ਨੇ ਤਾਂ ਸਿੱਧਾ ਹੀ ਚੈਲੰਜ ਕਰ ਦਿੱਤਾ ਮੁੱਖ ਮੰਤਰੀ ਪੰਜਾਬ ਨੂੰ ਸਟੇਟ ਨੂੰ ਮੈਂ ਕਹਾਂਗਾ ਦੋਨਾਂ ਨੂੰ ਨਹੀਂ ਕੀਤਾ ਉਹਨਾਂ ਨੇ ਆਵਾਮ ਨੂੰ ਕਰਤਾ ਜਨਤਾ ਨੂੰ ਕਰਤਾ ਇਧਰੋਂ ਮੈਂ ਸਿੱਧਾ ਉਹਨਾਂ ਨੂੰ ਚੈਲੰਜ ਕਰਦਾ ਕਿ ਜੇ ਤੁਹਾਨੂੰ ਜਿਆਦਾ ਤਕਲੀਫ ਹੈ ਤੁਸੀਂ ਧਰਨਾ ਮੇਰੇ ਘਰ ਦੇ ਬਾਹਰ ਆ ਕੇ ਲਾ ਲਓ ਇਹ ਵੀ ਸਵਾਲ ਤੁਸੀਂ ਦੇਖ ਲਓ ਇਹ ਵੀ ਅੰਦਾਜ਼ਾ ਤੁਸੀਂ ਲਾ ਕੇ ਦੇਖ ਲਓ ਲੋਕਾਂ ਨੂੰ ਤੰਗ ਪਰੇਸ਼ਾਨ ਨਾ ਕਰੋ ਕਾਲੀਆਂ ਪੇਡਾਂ ਦੀ ਮੁਕਤੀ ਹੁਣ ਨਹੀਂ ਹੋਣ ਵਾਲੀ ਇਹ ਲੋਕ ਇਦਾਂ ਹੀ ਠੁਕਦੇ ਰਹਿਣਗੇ ਇਦਾਂ ਹੀ ਇਹਨਾਂ ਦੇ ਕਾਰਵਾਈਆਂ ਹੋਣੀਆਂ ਵੀ ਚਾਹੀਦੀਆਂ ਔਰ ਇਹਨਾਂ ਦੇ ਉੱਤੇ ਹੋਰ ਵੀ ਜ਼ਿਆਦਾ ਦਬਜ ਹੋਰ ਵੀ ਜ਼ਿਆਦਾ ਵਿਜੀਲੈਂਸ ਬਿਊਰੋ ਵੱਲੋਂ ਪਹਿਲਾਂ ਹੀ ਐਕਟੀਵਿਟੀ ਦਿਖਾ ਦੇਣੀ ਚਾਹੀਦੀ ਸੀ ਜਿਹੜੀ ਲਿਸਟ ਜਾਰੀ ਹੋਈ ਉਹਦੇ ਉੱਤੇ ਵੀ ਜਲਦ ਜਲਦ ਇਹਨਾਂ ਦੇ ਉੱਤੇ ਕਾਰਵਾਈ ਕਰ ਦੇਣੀ ਚਾਹੀਦੀ ਸੀ ਕਪਾੜੀ ਵੀ ਦੇਖਿਆ ਗਿਆ ਕਿ ਜਿਹੜੀ 50 ਦਾ ਲਿਸਟ ਵਿੱਚ ਜਿਹੜੀ ਪ੍ਰਸ਼ਾਸਕ ਅਧਿਕਾਰੀਆਂ ਦੀ ਜਾਰੀ ਕੀਤੀ ਗਈ ਹੈ ਉਸ ਤੋਂ ਬਾਅਦ ਬੁਖਮੰਤਰੀ ਨੇ ਟਵੀਟ ਵੀ ਕੀਤਾ ਗਿਆ ਤੁਸੀਂ ਇਹ ਦੇਖੋ ਕਿ ਇਹ ਇਹਨਾਂ ਅਧਿਕਾਰੀਆਂ ਦੀ ਇੰਟੈਲੈਕਚੁਅਲ ਬੈਂਕਰਪਸੀ ਇਨਾਂ ਦਾ ਦਿਮਾਗੀ ਤਵਾਜਨ ਇਨਾਂ ਦਾ ਦਿਮਾਗੀ ਦਿਵਾਲੀਆਪਨ ਇਥੋਂ ਤੱਕ ਵੱਧ ਗਿਆ ਹੈ ਕਿ ਕਰਪਸ਼ਨ ਤੇ ਰੋਕ ਲਾਉਣ ਦੀ ਗੱਲ ਹੋ ਰਹੀ ਉਹਦੇ ਸਾਰੇ ਚੀਕ ਉੱਠਿਆ ਸਾਰੇ ਦਫ਼ਤਰ ਖਾਲੀ ਕਰਕੇ ਇਥੋਂ ਭੱਜ ਗਏ ਆ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਲਓ ਕਿ ਅਜੇ ਤਾਂ ਲਿਸਟ ਜਿਹੜੀ ਜਾਰੀ ਹੋਈ ਉਹਦੇ ਤੇ ਕਾਰਵਾਈ ਹੋਣੀ ਆ ਉਹਨਾਂ ਦੇ ਉੱਤੇ ਕਾਰਵਾਈ ਕਰਕੇ ਵੀ ਮਾਫੀ ਇਜ਼ਾਫੀ ਤਲਾਫੀ ਕਰਾਉਣੀ ਚਾਹੀਦੀ ਆ ਜਿਹੜਾ ਰੈਵਨਿਊ ਲਾਸ ਇਸ ਵੇਲੇ ਸਟੇਟ ਦਾ ਹੋ ਰਿਹਾ ਇਨਾਂ ਅਫਸਰਾਂ ਦੇ ਕੋਲੋਂ ਇਨਾਂ ਪਬਲਿਕ ਸਰਵੈਂਟਸ ਕੋਲੋਂ ਨੌਕਰਾਂ ਕੋਲੋਂ ਨੌਕਰ ਸ਼ਾਹਾਂ ਕੋਲੋਂ ਇਹ ਰਿਕਵਰ ਕਰਾਉਣਾ ਚਾਹੀਦਾ ਇਹਨਾਂ ਨੂੰ ਤਾਂ ਮੇਰਾ ਖਿਆਲ ਹੈ ਜੋ ਸਟ੍ਰਿਕਟ ਐਕਸ਼ਨ ਹੈ ਉਹ ਕਰ ਦੇਣਾ ਚਾਹੀਦਾ ਤਮਾਸ਼ਾ ਬਣਾ ਦਿੱਤਾ ਮੇਰਾ ਖਿਆਲ ਹੈ ਇੱਕ ਸਾਲ ਦੇ ਵਿੱਚ 20 ਵਾਰ ਤੇ ਇਹਨਾਂ ਲੋਕਾਂ ਨੇ ਹੜਤਾਲ ਕਰ ਦਿੱਤੀ ਆ ਇਹਦਾ ਸਿੱਧਾ ਸਿੱਧਾ ਖਮਿਆਜ਼ਾ ਆਮ ਜਨਤਾ ਨੂੰ ਭੁਗਤਣਾ ਪੈ ਰਿਹਾ ਅੱਗੇ ਹੀ تعلیم ਵਕਾਰ ਸਿਹਤ ਇਨਸਾਫ ਇੱਤਰਾਮ ਲੋਕਾਂ ਨੂੰ ਨਹੀਂ ਸੇ ਮਿਲ ਰਿਹਾ ਔਰ ਐਡੀ ਵੱਡੀ ਖੱਜਲ ਖੁਆਰੀ ਇੱਥੋਂ ਵੀ ਦਿਖਦੀ ਆ ਜੇ ਇਹ ਕਹਿੰਦੇ ਆ ਕਰਪਸ਼ਨ ਨੂੰ ਫੜੋ ਨਾ ਤੇ ਫਿਰ ਜਿਸਮ ਫਰੋਚੀ ਜਿਹੜੀ ਚੱਲ ਰਹੀ ਆ ਉਹਦਾ ਵੀ ਤਾਂ ਦਾ ਚੱਲਣ ਦੋ ਕਾ ਜਿਹੜੀ ਸੜਕਾਂ ਦੇ ਲੁੱਟਖੋ ਹੁੰਦੀ ਆ ਸਨਾਚਿੰਗ ਹੁੰਦੀ ਆ ਬੈਂਕਾਂ ਦੇ ਡਕੈਤੀਆਂ ਹੋ ਰਹੀਆਂ ਉਹ ਵੀ ਫਿਰ ਚੱਲਣ ਦਿਓ ਸੱਚੀ ਗੱਲ ਤਾਂ ਇਹ ਆ ਕਿ ਇਹ ਚੰਬਲ ਘਾਟੀ ਦੇ ਡਾਕੂਆਂ ਨਾਲੋਂ ਵੀ ਜ਼ਿਆਦਾ ਵੱਧ ਲੁੱਟਦੇ ਆ ਲੋਕਾਂ ਨੂੰ ਔਰ ਉਸ ਤੋਂ ਵੀ ਗੱਲ ਦਾ ਅੰਦਾਜ਼ਾ ਲਗਾ ਲਓ ਕਿ ਇਹ ਲੋਕ ਜਿੱਥੇ ਦਮੂਹੀ ਸੱਪ ਦੇ ਦੋ ਮੂੰਹ ਹੁੰਦੇ ਆ ਇਹ ਲੋਕਾਂ ਦੇ ਮੂੰਹ 100 ਨੇ 100 ਮੂੰਹਾਂ ਦੇ ਨਾਲੇ ਲੋਕਾਂ ਨੂੰ ਲੁੱਟਦੇ ਆ ਪੈਸਾ ਖਾ ਰਿਆ ਤੇ ਡਕਾਰ ਵੀ ਨਹੀਂ ਮਾਰਦੇ ਸੋ ਅਲਟੀਮੇਟਲੀ ਇਨਾਂ ਦੇ ਕੋਲ ਜਿੰਨਾ ਪੈਸਾ ਆ ਉਹਦੀ ਮਾਫੀ ਇਜ਼ਾਫੀ ਤਲਾਫੀ ਸਰਕਾਰਾਂ ਨੂੰ ਕਰਾਉਣੀ ਚਾਹੀਦੀ ਆ ਇਹਨਾਂ ਦੇ ਬੱਚੇ ਕਿਹੜੇ ਕਿਹੜੇ ਮਹਿੰਗੇ ਸਕੂਲਾਂ 'ਚ ਪੜਦੇ ਆ ਇਹ ਗੱਲ ਦੀ ਜਾਣਕਾਰੀ ਵੀ ਜਨਤਕ ਕਰਨੀ ਚਾਹੀਦੀ ਆ ਔਰ ਇਹਨਾਂ ਤੇ ਹੋਰ ਜੋ ਸਟ੍ਰਿਕਟ ਐਕਸ਼ਨ ਹੋ ਸਕਦਾ ਉਹ ਕਰਨਾ ਚਾਹੀਦਾ ਔਰ ਜਿਹੜਾ ਇਹ ਯੂਨੀਅਨ ਬਣਾਈ ਫਿਰਦੇ ਆ ਜਿਹੜੇ ਇਹ ਸਰਕਾਰਾਂ ਨੂੰ ਥ੍ਰੈਟ ਕਰਦੇ ਆ ਆਵਾਮ ਨੂੰ ਥ੍ਰੈਟ ਕਰਦੇ ਆ ਸਟੇਟ ਨੂੰ ਚੈਲੰਜ ਕਰਦੇ ਆ ਇਹਨਾਂ ਨੂੰ ਵੀ ਸਬਕ ਸਮੇਂ ਸਿਰ ਸਿਖਾ ਦੇਣਾ ਚਾਹੀਦਾ ਕਿੰਨੇ ਜਿਹੜੇ ਪੇਸ਼ੇ ਅਧਿਕਾਰੀ ਕਿੰਨੇ ਹੈਗੇ ਜਿਹੜੇ ਸੀਐਮ ਨੇ ਟਵੀਟ ਕੀਤਾ ਕੀ ਕਰਾਂਗੇ ਤੁਸੀਂ ਕੀ ਪੂਰੇ ਇਹ ਪੰਜਾਬ ਦੇ ਵਿੱਚ 19 ਜ਼ਿਲ੍ਹਿਆਂ ਦੇ ਵਿੱਚ ਡਿਸਟ੍ਰਿਕਟ ਦੇ ਵਿੱਚ ਲਿਸਟ ਜਾਰੀ ਕੀਤੀ ਸੀ ਔਰ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਮੈਕਸਿਮਮ ਲੁਧਿਆਣੇ ਤੋਂ 6 ਤਹਿਸੀਲਾਰ ਨਾਇਬ ਤਹਿਸੀਲਾਰ ਕਰਪਟ ਦੱਸੇ ਉਸ ਲਿਸਟ ਦੇ ਵਿੱਚ 5 ਬਠਿੰਡੇ ਤੋਂ 5 ਹੁਸ਼ਿਆਰਪੁਰ ਤੋਂ 4 ਈਜ਼ ਫਰੋਮ ਮੋਹਾਲੀ ਰੋਪੜ ਜਲੰਧਰ 3 ਈਜ਼ ਫਰੋਮ ਪਟਿਆਲਾ ਐਂਡ ਕਪੂਰਥਲਾ 2 ਈਜ਼ ਫਰੋਮ ਸੰਗਰੂਰ ਐਸ ਬੀ ਐਸ ਨਗਰਨ ਗੁਰਦਾਸਪੁਰ 1 ਈਜ਼ ਫਰੋਮ ਫਰ ਮੁਕਸਰ ਤਰਨਤਾਰਨ ਅੰਮ੍ਰਿਤਸਰ ਫਤੇਗੜ ਸਾਹਿਬ ਫਾਜ਼ਿਲਕਾ ਫਿਰੋਜ਼ਪੁਰ ਮੋਗਾ ਐਂਡ ਬਰਨਾਲਾ ਇਦਾਂ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਉਹਨਾਂ ਨੇ ਨਿਸ਼ਾਨਦੇਹੀ ਕਰਤੀ ਸੀ ਸੋ ਉਸ ਗੱਲ ਦੀ ਇੰਤਜ਼ਾਰ ਮੈਂ ਜੇ ਵੀ ਕਰ ਰਿਹਾ ਜੇ ਇਹ ਆਪਣੀ ਆਵਾਜ਼ ਤੋਂ ਬਾਦ ਨਹੀਂ ਹੁੰਦੇ ਤੇ ਮੈਂ ਸਿੱਧੇ ਸ਼ਬਦਾਂ ਵਿੱਚ ਕਹਿ ਰਿਹਾ ਕਿ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਇੱਕ ਅੱਦੇ ਕਰਪਟ ਐ ਸੀ ਕਾਲੀ ਪੇੜ ਨੂੰ ਫੜਨ ਦੀ ਬਜਾਏ ਉਸ ਲਿਸਟ ਦੇ ਵਿੱਚ ਜਿਹੜੇ 48 ਤੋਂ 50 ਨਾਮ ਆ ਉਹਨਾਂ ਨੂੰ ਵੀ ਧਾਕੇ ਰੱਖਦੇ ਨੇ ਜੇਲ੍ਹ ਭੇਜ ਦੇਣ ਉਹਨਾਂ ਕੋਲੋਂ ਮਾਫੀ ਇਜ਼ਾਫੀ ਤਲਾਫੀ ਕਰਾਈ ਜਾਵੇ ਔਰ ਐਗਜ਼ੈਂਪਲਰੀ ਪਨਿਸ਼ਮੈਂਟ ਇਹ ਬਰਦਰ ਨਿਸ਼ਾਨ ਬਣਾਇਆ ਜਾਵੇ ਜੋ ਕਿ ਕੋਈ ਇਦਾਂ ਦਾ ਪਬਲਿਕ ਸਰਵੰਟ ਨੌਕਰ ਸਾਹ ਕਰਪਸ਼ਨ ਕਰਨ ਤੇ ਲੋਕਾਂ ਨੂੰ ਤੰਗ ਪ੍ਰੇਸ਼ਾਨ ਕਰਨ ਤੇ ਰਾਤ ਸੁਪਣੇ 'ਚ ਵੀ ਡਰ-ਡਰ ਕੇ ਉੱਠੇ। ਅਜਾ ਤਸੀਲਾਰਾਂ ਨੇ ਹੜਤਾਲ ਕੀਤੀ ਹੈ ਕਿਹਨੇ ਕਰਦੇ ਨੇ। ਦੇਖੋ ਜੀ ਹੜਤਾਲ ਹਰ ਕਿਸ ਦਾ ਕਰਨਾ ਕੋਈ ਵੀ ਆਪਣੀ ਮੰਗ ਨੂੰ ਪੂਰੀ ਕਰਾਉਣ ਵਾਸਤੇ ਹੜਤਾਲ ਕਰਨਾ ਜਾਇਜ਼ ਹੁੰਦਾ ਹੈ। ਪਰ ਕੁਝ ਹੜਤਾਲ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਗੈਰਕਾਨੂੰਨੀ ਵੀ ਹੁੰਦੀਆਂ ਨੇ। ਜਿਵੇਂ ਦੇਖੋ ਜੀ ਤਸੀਲਾਰਾਂ ਨੇ ਕਿਹਾ ਵੀ ਮਤਲਬ ਸਾਡੇ ਅਸਰਾਂ ਤੋਂ ਨਜਾਇਜ਼ ਕੇਸਾਂ 'ਚ ਫਾਇਆਇਆ ਜਾ ਰਿਹਾ ਝੂਠੇ ਕੇਸਾਂ 'ਚ ਫਾਇਆਇਆ ਜਾ ਰਿਹਾ। ਮੇਰੇ ਕਹਿਣ ਦਾ ਮਤਲਬ ਇਹ ਆਮ ਲੋਕਾਂ ਦੇ ਕਈ ਕੇਸ ਦੇਖੀਂਦੇ ਆ ਵੀ ਪੁਲਿਸ ਵੀ ਕੁਝ ਛੋਟੇ ਕੇਸਾਂ ਵਿੱਚ ਫਸਾਉਂਦੇ ਪਰ ਅਦਾਲਤਾਂ ਤੇ ਹੁੰਦੀਆਂ ਨਾ ਇਨਸਾਫ ਕਰਨ ਵਾਲੇ ਅਗਰ ਮੰਨ ਲਓ ਇਹਨਾਂ ਦਾ ਕੋਈ ਅਫਸਰ ਦਿਨੋਂ ਵਿਜੀਲੈਂਸ ਨੇ ਗਲਤ ਛੋਟੇ ਕੇਸ ਵਿੱਚ ਫਸਾਇਆ ਤੇ ਫਿਰ ਅਦਾਲਤਾਂ ਕਾਦੇ ਵਾਸਤੇ ਆ ਅਦਾਲਤ 'ਚ ਲੜਾਈ ਲੈਣੀ ਚਾਹੀਦੀ ਹੈ ਅਗਰ ਕੋਈ ਵਿਜੀਲੈਂਸ ਦਾ ਅਧਿਕਾਰੀ ਵਾਕਈ ਗਲਤ ਕੇਸ ਪਾਇਆ ਤੇ ਉਹ ਤੇ ਕਾਰਵਾਈ ਕਰੋ ਪਰ ਜਿਹੜੀ ਅਦਾਲਤਾਂ ਦੇ ਵਿੱਚ ਜਿਹੜੇ ਲੜਾਈ ਲੜਨੀ ਚਾਹੀਦੀ ਆਪਾਂ ਇੱਥੇ ਲੋਕਾਂ ਨੂੰ ਖਰਾਬ ਕਰਨਾ ਇਹ ਜਾਇਜ਼ ਨਹੀਂ ਮੈਂ ਇੱਕ ਮੇਰੀ ਆਪਣੀ ਨਿੱਜੀ ਸੋਚ ਆ ਕਿਉਂਕਿ ਲੋਕਾਂ ਨੇ ਅਪਾਇੰਟਮੈਂਟਾਂ ਵਾਸਤੇ ਲਈਆਂ ਹੁੰਦੀਆਂ ਕੁਝ ਲੋਕੀ ਫੋਰਨਰ ਆਏ ਬਾਹਰੋਂ ਆਏ ਹੁੰਦੇ ਆ ਕੋਈ ਦੂਜੀ ਸਟੇਟਾਂ ਚੋਂ ਆਏ ਹੁੰਦੇ ਆ ਅਪਾਇੰਟਮੈਂਟ ਲੈਣ ਦਾ ਫੰਡ ਕੀ ਹੈ ਫੀਸ ਭਰੀ ਹੁੰਦੀ ਹੈ ਅਪਾਇੰਟਮੈਂਟ ਦੀ ਤੇ ਲੋਕਾਂ ਦੀਆਂ ਟ੍ਰਾਂਜੈਕਸ਼ਨਾਂ ਕਰੋੜਾਂ ਲੱਖਾਂ ਦੀਆਂ ਹੋਣੀਆਂ ਹੁੰਦੀਆਂ ਤੇ ਜੇ ਇੱਥੇ ਹੜਤਾਲ ਦੇ ਵਿੱਚ ਉਹਨਾਂ ਦਾ ਖਾਮਿਆ ਜਾ ਉਹਨਾਂ ਨੂੰ ਨਿਆਇ ਭੁਗਤਣਾ ਪੈਂਦਾ ਟਿਕਟਾਂ ਖਰਚ ਕੇ ਆਏ ਹੁੰਦੇ ਨੇ ਕੋਈ ਦੂਜੀ ਸਟੇਟ ਤੋਂ ਕੋਈ ਫੋਰਨ ਕੰਟਰੀ ਤੋਂ ਆਏ ਹੁੰਦੇ ਨੇ ਤੇ ਉਹਨਾਂ ਦੇ ਕੰਮ ਰੁਕਣੇ ਨਹੀਂ ਚਾਹੀਦੇ ਹਾਂ ਅਗਰ ਕੋਈ ਨਜਾਇਜ਼ ਝੂਠੇ ਕੇਸ ਵਿੱਚ ਅਫਸਰ ਫਸਿਆ ਅਦਾਲਤ ਜਲਦਾਈ ਲੜਨੀ ਚਾਹੀਦੀ ਇਹਨਾਂ ਨੂੰ ਅਧਿਕਾਰੀਆਂ ਨੂੰ ਕਿਉਂ ਨਹੀਂ ਲੱਗਦਾ ਕਨਾਲ ਸੀਐਮ ਨੇ ਵੀ ਟੀਕ ਕੀਤਾ ਕਿ ਜਿਹੜੇ ਸਟ੍ਰੈਟ ਮੰਤਰੀ ਹੈ ਜਿਹੜੇ ਪ੍ਰੈਸ ਅਫਸਰ ਉਹਨਾਂ ਦਾ ਖਾਤ ਪਾਰਵਾਈ ਕਰਾਂਗੇ ਜੇਕਰ ਛੁੱਟੀ ਤੇ ਜਾਣਾ ਚਾਹਦੇ ਜਾਂ ਨਹੀਂ ਮਿਲੋ ਅਫਸਰ ਲਾ ਕੇ ਉਹਨਾਂ ਨੂੰ ਜਿਹੜੇ ਕੰਮ ਚਾਲੂ ਰੱਖਣ ਲੋਕਾਂ ਨੂੰ ਦੇਖੇਦੇ ਪਹੁੰਚ ਜਾਓ ਦੇਖੋ ਜੀ ਇਹ ਤਾਂ ਸਰਕਾਰ ਦਾ ਫੈਸਲਾ ਹੈ ਨਾ ਸਾਡੀ ਆਪਣੀ ਨਿੱਜੀ ਸੋਚ ਹੈ ਅਸੀਂ ਕਹਿੰਦੇ ਆ ਵੀ ਅਗਰ ਕੋਈ ਬੇਕਸੂਰ ਹੈਗਾ ਤੇ ਝੂਠੇ ਕੇਚ ਚ ਆਇਆ ਉਹਦੀ ਲੜਾਈ ਅਦਾਲਤ ਚ ਲੜਨੀ ਚਾਹੀਦੀ ਹੈ ਨਾ ਕਿ ਲੋਕਾਂ ਨੂੰ ਖਰਾਬ ਕੀਤਾ ਜਾਵੇ